ਦੋਸਤੋ, ਬੜੇ ਲੋਕ ਨੇ ਜਿਹੜੇ ਇਸ ਸਿੰਘ ਦੀ ਦਸਤਾਰ ਤੇ, ਇਸ ਸਿੰਘ ਦੇ ਦਮਾਲੇ ਤੇ ਕਿੰਤੂ ਪਰੰਤੂ ਕਰਦੇ ਨੇ। ਜਿਹੜੇ ਆਪ ਸਿਰੋਂ ਮੋਨੇ ਨੇ, ਮੇਰੇ ਹਿਸਾਬ ਨਾਲ ਮੀਟਰ ਸਵਾ ਮੀਟਰ ਦਾ ਦਮਾਲਾ ਸਿਰ ਤੇ ਉਹ ਨਹੀਂ ਬੰਨ੍ਹ ਸਕਦੇ ਤੇ ਉਹਨਾਂ ਦਾ ਸਿਰ ਪੀੜ ਕਰਨ ਲੱਗ ਪੈਂਦਾ ਆ, ਤੇ ਉਹ ਵੀ ਇਸ ਬਾਬੇ ਦੀ ਦਸਤਾਰ ਤੇ ਕਿੰਤੂ ਪਰੰਤੂ ਕਰਦੇ ਨੇ ਕਿ ਐਵੇਂ ਕਮਲਿਆਂ ਵਾਂਗੂ ਵਜਨ ਚੱਕੀ ਫਿਰਦਾ। ਯਾਰ, ਉਹ ਭਲਾ ਦੋ ਸੌ ਕਿਲੋ ਦਾ ਦਮਾਲਾ ਬੰਨ੍ਹ ਲੇ, ਉਹਦੀ ਆਪਣੀ ਸ਼ਰਧਾ ਆ। ਸੋ ਇਸ ਸਿੰਘ ਬਾਰੇ ਦੱਸਾਂ, ਇਹਨਾਂ ਦਾ ਨਾਮ ਅਵਤਾਰ ਸਿੰਘ ਮੌਨੀ ਆ ਤੇ ਇਹਨਾਂ ਦੇ ਨਾਂ ਤੇ ਨੱਬੇ ਕਿਲੋ ਅੱਠ ਸੌ ਗ੍ਰਾਮ ਵਜਨੀ ਦਸਤਾਰ ਬੰਨ੍ਹਣ ਦਾ ਜਿਹੜਾ record Guinness Book of World ਦੇ ਵਿੱਚ ਦਰਜ ਆ, ਤੇ ਜਿਹਦੀ ਲੰਬਾਈ ਲਗਭਗ ਬਣਦੀ ਹੈ ਸੱਤ ਸੌ ਤੋਂ ਸਾਢੇ ਸੱਤ ਸੌ ਮੀਟਰ। ਜੇ ਇੱਕ ਨਾ ਇੱਕ ਦਮਾਲਾ ਜਿਹੜਾ ਜੋੜ ਦਈਏ ਤੇ ਉਹਨੂੰ ਲੰਮਾ ਕਰੀਏ ਤੇ ਉਹ ਲਗਭਗ ਪੌਣਾ ਕਿਲੋਮੀਟਰ ਲੰਬਾਈ ਉਹਦੀ ਬਣਦੀ ਆ। ਸੋ ਇਹ ਰਿਕਾਰਡ ਇਸ ਸਿੰਘ ਦੇ ਨਾਂ ਦਰਜ ਆ। ਤੇ ਜਿਹੜੇ ਕਿੰਤੂ ਪਰੰਤੂ ਕਰਦੇ ਨੇ, ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ। ਜੇ ਤੁਸੀਂ ਆਪ ਨਹੀਂ ਕੁਝ ਕਰਨ ਜੋਗੇ ਤੇ ਕਿਸੇ ਤੇ ਕਿਉਂ ਕਿੰਤੂ ਪਰੰਤੂ ਕਰਦੇ ਹੋ? ਉਹਦੀ ਆਪਣੀ ਸ਼ਰਧਾ ਗੁਰੂ ਪ੍ਰਤੀ, ਉਹਦਾ ਪਿਆਰ ਆ, ਉਹ ਤਾਂ ਬੰਨ੍ਹਦਾ ਆ। ਸੋ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਸੋ ਇਸ ਸਿੰਘ ਨੂੰ ਮੈਂ ਦੇਖਿਆ ਯਾਰ ਕਿ ਚਾਰ ਤੋਂ ਪੰਜ ਘੰਟੇ ਮੈਂ ਇਹਨਾਂ ਦੇ ਕੋਲ ਹੀ ਰਿਹਾ, ਮਤਲਬ ਇੱਕ ਹਿਸਾਬ ਦਾ, ਤੇ ਇਹਨਾਂ ਇੱਕ ਵਾਰੀ ਵੀ ਇਹ ਮਹਿਸੂਸ ਨਹੀਂ ਹੋਣ ਦਿੱਤਾ ਆਪਣੇ ਆਪ ਨੂੰ ਵੀ ਉਹਦੀ ਧੌਣ ਥੱਕ ਗਈ ਜਾਂ ਕਿਵੇਂ, ਹਨਾ। ਚਾਰ ਤੋਂ ਪੰਜ ਘੰਟੇ ਦਮਾਲਾ ਬੰਨ੍ਹ ਕੇ ਫਿਰਦੇ ਰਹੇ ਆ। ਇਹ ਡੇਲੀ ਨਹੀਂ ਸਜਾਉਂਦੇ, ਸਜਾਉਂਦੇ ਕਿਸੇ ਦਿਨ ਤਿਉਹਾਰ ਤੇ ਹੀ ਆ, ਪਰ ਯਾਰ ਚਾਰ ਪੰਜ ਘੰਟੇ ਇੰਨਾ ਵਜਨ ਮਤਲਬ ਚੱਕਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਹੁਣ ਜੇ ਮੈਂ ਆਪਣੀ ਗੱਲ ਕਰਾਂ ਤਾਂ ਪੰਤਾਲੀ ਪੰਜਾਹ ਕਿਲੋ ਯੂਰੀਆ ਜਾਂ ਡੀਏਪੀ ਦਾ ਗੱਟਾ ਕਿੱਲਾ ਦੋ ਕਿੱਲੇ ਵਾਟ ਖੰਡਣਾ ਹੋਵੇ, ਬੰਦਾ ਸਾਹੋ ਸਾਹੀ ਹੋ ਜਾਂਦਾ ਜਾਂ ਧੌਣ ਪੀੜ ਕਰਨ ਲੱਗ ਪੈਂਦੀ ਆ। ਤੇ ਇਹ ਤਾਂ ਕੋਈ ਰੱਬੀ ਰੂਹ ਆ ਯਾਰ, ਪ੍ਰਮਾਤਮਾ ਦੀ ਕਿਰਪਾ ਹੈ ਸਿੰਘ ਤੇ, ਜਿਹੜਾ ਚਾਰ ਪੰਜ ਘੰਟੇ ਇਹਨੇ ਕੋਈ ਪਰਵਾਹ ਨਹੀਂ ਕੀਤੀ। ਸੋ ਐਵੇਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਉਹਨਾਂ ਦੀ ਆਪਣੀ ਲਾਈਫ, ਉਹਦੀ ਆਪਣੀ ਜ਼ਿੰਦਗੀ ਆ, ਉਹਦਾ ਆਪਣਾ ਪਿਆਰ ਆ ਗੁਰੂ ਨਾਲ।